ਭਗਵੰਤ ਮਾਨ ਨੂੰ ਮੈਂ ਇੱਕੋ ਅਪੀਲ ਕਰਨੀ ਹੈ, ਜੇ ਤੁਸੀਂ ਕਿਸੇ ਮੰਗ ਦੀ ਇੱਕ ਜ਼ੁਬਾਨ ਕੱਢੀ ਨਾ, ਤਾਂ ਉਸ ਖੜੇ ਰਹੋ।
ਕੰਮ ਕਾਹਤੋਂ ਬੰਦ ਕੀਤਾ ਹੋਇਆ ਹੈ ਜੀ?
ਸਾਡੀ ਸੈਲਰੀ ਨਹੀਂ ਆਈ ਹੈਗੀ 2 ਮਹੀਨੇ ਤੋਂ ਤੇ ਨਾ ਹੀ ਕੋਈ ਸਾਡੀ ਸੁਣਵਾਈ ਹੋ ਰਹੀ ਹੈ।
ਸਰ, ਸਿੰਕ ਆਪਰੇਟਰਾਂ ਸਨੇ 8500।
8500। ਔਰ ਕਿੰਨੇ ਮਹੀਨੇ ਹੋ ਗਏ ਨਹੀਂ ਮਿਲੀ?
ਕਾਫੀ ਸਰ, 2-3 ਮਹੀਨੇ ਹੋ ਗਏ, ਮਤਲਬ ਸੈਲਰੀ ਨਹੀਂ ਆ ਰਹੀ।
ਉਹੀ ਆਮ ਲੋਕ ਨੇ ਜਿਹੜੇ ਤੁਹਾਡੇ ਲਈ ਖੜੇ ਸਨ। ਇਹਨਾਂ ਲੋਕਾਂ ਦੀ ਬਦੌਲਤ ਤੁਹਾਨੂੰ 92 ਥੰਮ ਮਿਲੇ ਸੀਗੇ ਵਿਧਾਨ ਸਭਾ 'ਚ ਜਾਣ ਲਈ। ਇਹ ਉਹੀ ਆਮ ਲੋਕ ਨੇ, ਤੁਹਾਡੇ ਲਈ ਖੜੇ ਨੇ, ਇਹਨਾਂ ਦੀ ਫਰਿਆਦ ਸੁਣੋ।
ਤੇ ਤਾਂ ਕਰਕੇ ਸਾਡੇ ਵੀ ਹੱਥ ਹੁਣ ਖੜੇ ਆ, ਘਰ ਦਾ ਖਰਚਾ ਚਲਾਉਣਾ ਔਖਾ ਹੋ ਗਿਆ ਆ।
ਸੋ ਇਹ ਉਹ ਕਮਰਾ ਹੈ ਜੀ ਜਿੱਥੇ ਸਾਰੇ ਸਟਾਫ ਤੇ ਮੈਂਬਰਸ ਫਰਦ ਕੇਂਦਰ 'ਚ ਕੰਮ ਕਰਨ ਵਾਲੇ ਬੈਠੇ ਹੋਏ ਨੇ। ਆ ਦੇਖ ਸਕਦੇ ਹੋ ਤੁਸੀਂ, ਸਾਰਾ ਸਟਾਫ ਤਕਰੀਬਨ ਇੱਕੋ ਹੀ ਕਮਰੇ 'ਚ ਬੈਠਾ ਹੋਇਆ ਹੈ। ਔਰ ਇੱਥੇ ਬਿਹਤਰ ਗੱਲ ਇਹ ਹੈ ਕਿ ਇਹ ਛੁੱਟੀ ਕਰਕੇ ਘਰ ਨਹੀਂ ਬੈਠੇ।
ਮੈਂ ਸਰ ਕੰਪਿਊਟਰ ਆਪਰੇਟਰ ਹਾਂ ਜੀ।
ਜੀ।
ਪਿਛਲੇ 16-17 ਸਾਲਾਂ ਤੋਂ ਕੰਮ ਕਰ ਰਿਹਾ ਜੀ ਇੱਥੇ।
ਜੀ।
ਤੇ ਹੁਣ ਸਰ ਪਿਛਲੇ ਦਿਨਾਂ ਤੋਂ ਕਾਫੀ ਪ੍ਰੋਬਲਮ ਆ ਰਹੀ ਸੈਲਰੀ ਦੀ, 5, 7, 8 ਮਹੀਨੇ ਹੋ ਗਏ।
ਜੀ।
ਸੈਲਰੀ ਨਾ ਮਾਤਰ ਹੀ ਕੋਈ 8000, 8500 ਹੈਗੀ ਹੈ, ਉਹਨੂੰ ਵੀ ਦੇਣ ਚ ਹੁਣ ਸਰਕਾਰ ਅਸਮਰਥ ਹੈ ਜੀ।
ਮਾਣਯੋਗ ਭਗਵੰਤ ਮਾਨ ਸਾਹਿਬ, ਜ਼ਰਾ 8000 ਦੇ ਨਾਲ ਆਪਣਾ ਘਰ ਚਲਾ ਕੇ ਦਿਖਾਓ। ਮੈਨੂੰ ਲੱਗਦਾ ਤੁਹਾਡਾ ਇੱਕ ਦਿਹਾੜੀ ਦਾ 8 ਲੱਖ ਦਾ ਖਰਚਾ ਹੋਣਾ ਹੈ ਜੀ।
ਇੱਕ ਕਿਸਮ ਦਾ ਜਿੱਦਾਂ ਮਤਲਬ ਇਹੀ ਲਗਾਇਆ ਜਾ ਸਕਦਾ ਕਿ ਫਿਊਚਰ ਬ੍ਰਾਈਟ ਨਹੀਂ ਹੈਗਾ ਸਾਡਾ। ਜੇ ਅਸੀਂ ਯੰਗ ਜਨਰੇਸ਼ਨ ਦੇ ਹਾਂ, ਚਲੋ ਜਿੱਦਾਂ ਵੀ ਅਸੀਂ ਇੱਕ ਕੰਮ ਦੀ ਬੇਸ ਤੇ ਆਏ ਹਾਂ ਘਰੋਂ, ਗਾਂਹ ਸਾਨੂੰ ਫਿਊਚਰ ਦਾ ਵੀ ਪਤਾ ਲੱਗੇ। ਕੰਪਨੀ ਨੂੰ ਪੁੱਛੋ, ਕੰਪਨੀ ਕਹਿੰਦੀ ਟੈਂਡਰ ਨਹੀਂ ਵਧਿਆ। ਜੇ ਸਰਕਾਰ ਕੋਲ ਅਪੀਲ ਕਰਨੀ ਹੈ, ਸਰਕਾਰ ਕੁਝ ਬੋਲਦੀ ਨਹੀਂ ਸਾਨੂੰ। ਜੇ ਤਾਂ ਸਰਕਾਰ ਕਹਿੰਦੀ ਕਿ ਬੱਚਿਆਂ ਦਾ ਫਿਊਚਰ ਵੀ, ਬੱਚਿਆਂ ਦੇ ਫਿਊਚਰ ਬਾਰੇ ਦੱਸੋ ਕਿ ਬੱਚਿਆਂ ਦਾ ਫਿਊਚਰ ਕਿੱਥੇ ਹੈ।
ਜੀ।
ਮੇਨ ਜੇ ਅਸੀਂ ਫਰਦ ਕੇਂਦਰ ਦੇ ਸਟਾਫ ਲਗਾਈਏ ਤੇ ਅਸੀਂ ਸਾਰੀ ਜਨਰੇਸ਼ਨ ਦੇ, ਸਾਰੇ ਜਨਰੇਸ਼ਨ, ਤੇ ਸਰ ਅਸੀਂ ਹੁਣ ਆਉਣ ਵਾਲੇ ਟਾਈਮ 'ਚ ਅਸੀਂ ਇਹੀ ਕਵਾਂਗੇ, ਅਸੀਂ ਸਿਰਫ 8-8 ਹਜ਼ਾਰ ਨੂੰ ਹੀ ਰੋਂਦੇ ਪਏ ਹਾਂ, ਸਾਡੀ ਉਹੀ ਟਾਈਮ ਸਿਰ ਨਹੀਂ ਪਾਈ ਜਾ ਰਹੀ। ਅੱਗੋਂ ਆਉਣ ਵਾਲਾ ਟਾਈਮ ਇੱਦਾਂ ਦਾ ਕਿ ਬਾਹਰ ਅਸੀਂ ਜੇ ਕਿਤੇ ਪ੍ਰਾਈਵੇਟ ਜੋਬ ਵੀ ਕਰੀਏ ਨਾ, ਉੱਥੇ ਸਿਰਫ ਸਟਾਰਟਿੰਗ 10-12 ਮਿਲ ਜਾਂਦੀ ਹੈ।
ਜੀ।
ਜੇ ਅਸੀਂ ਸਰਕਾਰ ਦੀ ਹੈਲਪ ਕਰ ਰਹੇ ਹਾਂ, ਜੇ ਡਾਟਾ ਐਂਟਰੀ ਆਪਰੇਟਰ ਕਰ ਰਹੇ ਹਾਂ, ਸਰਕਾਰੀ ਕੰਮ ਕਰ ਰਹੇ ਹਾਂ ਨਾ, ਤੇ ਸਰਕਾਰ ਸਾਡੇ ਕੋਲ ਕੰਮ ਪੂਰਾ ਲੈਂਦੀ ਨਾ, ਤੇ ਸਰਕਾਰ ਨੂੰ ਫਰਜ਼ ਵੀ ਬਣਦਾ ਕਿ ਸਾਨੂੰ ਪਿੱਛੋਂ ਕਲੀਅਰ ਕੀਤਾ ਜਾਏ ਸਟਾਫ ਨੂੰ। ਸਰਕਾਰ ਕੀ ਕਰਦੀ ਪਈ ਹੈ? ਸਰਕਾਰ ਸਿਰਫ ਵੋਟਾਂ ਲੈਣ ਆਉਂਦੀ, ਉਦੋਂ ਕਹਿ ਛੱਡਦੀ, ਹਾਂ ਅਸੀਂ ਕੰਮ ਪੱਕੇ ਕਰ ਦਾਂਗੇ। ਕਿਸ ਬੇਸ ਤੇ ਪੱਕੇ ਕਰ ਰਹੇ ਆ? ਜੇ ਤਾਂ ਮੁਲਾਜ਼ਮ ਜਿਹੜੇ ਲੱਗੇ ਸੀ ਉਹਨਾਂ ਦਾ ਕੰਮ ਖੋਹ ਕੇ ਸਾਡੀ ਸੀਟਾਂ ਤੇ ਲੋਕਾਂ ਨੂੰ ਬਿਠਾ ਕੇ ਪੱਕੇ ਕਰ ਰਹੇ, ਤੇ ਆ ਪੱਕੇ ਕਰ ਰਹੇ ਨੇ।
ਬਾਰਿਸ਼ ਸਾਰੇ ਭਿੱਜ ਗਏ ਹੋਏ ਆ।
ਜੀ।
ਤੇ ਹੁਣ ਅੱਗੇ ਆ ਕੇ ਦੇਖਿਆ ਹੈਗਾ ਜੀ, ਆਹ ਫਰਦ ਸੈਂਟਰ ਬੰਦ ਹੈ, ਫਰਦ ਕਢਾਉਣੀ ਹੈਗੀ ਹੈ।
ਸਪੈਸ਼ਲ ਫਰਦ ਕਢਾਉਣ ਲਈ ਆਏ ਆ ਆਪਣੇ ਸਾਰੇ ਜ਼ਰੂਰੀ ਕੰਮ ਛੱਡ ਕੇ।
ਜੀ।
ਲੇਕਿਨ ਇੱਥੇ ਆ ਕੇ ਸਾਨੂੰ ਤਾਂ ਪਹਿਲੇ ਬਾਰਿਸ਼ ਦਾ ਸਾਹਮਣਾ ਕਰਨਾ ਪੈ ਰਿਹਾ, ਉੱਤੋਂ ਫਿਰ ਇੱਥੇ ਕੋਈ ਕੰਮ ਨਹੀਂ ਹੋ ਰਿਹਾ।
ਠੀਕ ਹੈ, ਕਰੀਏ ਸ਼ੁਰੂ?
ਕਰਤੀ।
ਪਰ ਸਰਕਾਰ ਤੋਂ ਸਰਕਾਰ ਦਾ ਹੀ ਕੰਮ ਕਰਨ ਵਾਲੇ ਲੋਕਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਦੋਸਤੋ, ਇਸ ਦਾ ਖਮਿਆਜ਼ਾ ਤੁਹਾਡੇ ਮੇਰੇ ਵਰਗੇ ਆਮ ਲੋਕ ਭੁਗਤ ਰਹੇ ਨੇ। ਮੈਂ ਤੁਹਾਨੂੰ ਜਲੰਧਰ ਫਰਦ ਕੇਂਦਰ ਦੇ ਆਲੇ ਦੁਆਲੇ ਦਾ ਦ੍ਰਿਸ਼ ਦਿਖਾਲਾਂਗਾ ਕਿ ਕਿਸ ਤਰ੍ਹਾਂ ਕੰਮਕਾਰ ਬੰਦ ਹੈ, ਲੋਕ ਖੱਜਲ ਹੋ ਰਹੇ ਨੇ। ਮੇਰੇ ਕੋਲ ਹੁਣੇ ਕੁਝ ਸੱਜਣ ਖੜੇ ਸਨ ਜੋ ਕਪੂਰਥਲਾ ਟਾਹਲਾ ਸਾਹਿਬ ਤੋਂ ਆਏ ਸਨ ਫਰਦ ਕਢਾਉਣ ਲਈ। ਬਾਰਿਸ਼ ਦਾ ਮੌਸਮ ਹੈ, ਪਰ ਫਰਦ ਕੇਂਦਰ ਬੰਦ ਹੋਣ ਕਰਕੇ ਉਹਨਾਂ ਨੂੰ ਖਾਲੀ ਹੱਥ ਜਾਣਾ ਪਿਆ।
ਸੰਸਥਾ ਦੇ ਮੁਖੀਆਂ ਦੇ ਨਾਲ ਵੀ ਗੱਲ ਕਰਾਂਗੇ, ਜਿਹੜੀ ਇਹ ਸੰਸਥਾ ਫਰਦ ਕੇਂਦਰ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਮੁਲਾਜ਼ਮਾਂ ਨਾਲ ਵੀ ਗੱਲ ਕਰਾਂਗੇ, ਆਖਰ ਕੀ ਕਾਰਨ ਹੈ, ਕੰਮਕਾਰ ਕਿਉਂ ਬੰਦ ਹੈ ਔਰ ਕਿਉਂ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਰਤਾ ਸ਼ੁਰੂ। ਆਮ ਲੋਕਾਂ ਦੀ ਸਰਕਾਰ ਕਹਾਉਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ 'ਚ ਸੱਤਾਧਾਰੀ ਹੈ। ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਸਰਕਾਰ ਲੋਕਾਂ ਦੀ ਸਹੂਲਤ ਲਈ ਵੱਡੇ ਵੱਡੇ ਕੰਮ ਕਰ ਰਹੀ ਹੈ, ਪਰ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜਲੰਧਰ ਦੇ ਫਰਦ ਕੇਂਦਰ ਵਿਖੇ, ਜਿੱਥੇ ਕਿ ਸਰਕਾਰ ਤੋਂ ਕਹਿ ਸਕਦੇ ਹੋ ਕਿ ਸਰਕਾਰ ਤੋਂ ਤੰਗ ਹੋਏ ਮੁਲਾਜ਼ਮਾਂ ਨੇ ਕੰਮਕਾਜ ਬੰਦ ਕੀਤਾ ਹੋਇਆ ਹੈ ਔਰ ਇਸ ਦਾ ਜਿਹੜਾ ਹਰਜ਼ਾਨਾ ਹੈ ਉਹ ਆਮ ਲੋਕ ਭਰ ਰਹੇ ਨੇ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ, ਜਲੰਧਰ 1 ਦਾ ਫਰਦ ਕੇਂਦਰ ਹੈ ਔਰ ਇੱਥੇ ਸਾਰੇ ਕੰਪਿਊਟਰ ਬੰਦ ਪਏ ਨੇ। ਸਰਕਾਰ ਨੇ ਫਰਦ ਕੇਂਦਰ 'ਚ ਕੰਮ ਕਰਨ ਵਾਲੇ ਮੁਲਾਜ਼ਮਾਂ ਦੀ, ਜਿਨ੍ਹਾਂ ਦੀ ਤਨਖਾਹ ਮਹਿਜ਼ 7000 8000 ਹੈ, ਉਹ ਮਿਹਨਤਾਨਾ ਵੀ ਸਰਕਾਰ ਦੇਣ 'ਚ ਅਸਮਰੱਥ ਹੈ। ਸਰਕਾਰ ਵੱਡੇ ਵੱਡੇ ਦਾਅਵੇ ਤਾਂ ਕਰ ਰਹੀ ਹੈ, ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀਆਂ ਗੱਲਾਂ ਹੋ ਰਹੀਆਂ ਨੇ, ਜਲੰਧਰ ਨੂੰ ਡਿਵੈਲਪਡ ਸਿਟੀ, ਸਮਾਰਟ ਸਿਟੀ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਸੋ ਇਹ ਉਹ ਕਮਰਾ ਹੈ ਜੀ ਜਿੱਥੇ ਸਾਰੇ ਸਟਾਫ ਤੇ ਮੈਂਬਰਸ ਫਰਦ ਕੇਂਦਰ 'ਚ ਕੰਮ ਕਰਨ ਵਾਲੇ ਬੈਠੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ। ਕੰਮ ਕਾਹਤੋਂ ਬੰਦ ਕੀਤਾ ਹੋਇਆ ਹੈ ਜੀ?
ਬਸ ਸਰ, ਸਾਡੀਆਂ ਤਨਖਾਹਾਂ ਨਹੀਂ ਜਿੱਦਾਂ 2-2 ਮਹੀਨਿਆਂ ਤੋਂ ਆਈਆਂ ਹੋਈਆਂ।
ਅੱਛਾ ਜੀ।
ਤੇ ਤਨਖਾਹ ਹੈ ਵੀ ਸਾਡੀ ਇੰਨੀ ਕੁ ਆ, ਨਾ ਮਾਤਰ ਹੀ ਆ। ਤੇ ਸਰਕਾਰ ਮੇਰਾ ਮੁਕੇਸ਼ ਹੈ ਜੀ।
ਭਾਈ, ਨਾਮ ਕੀ ਹੈ ਤੁਹਾਡਾ? ਤੁਸੀਂ ਫਰਦ ਕੇਂਦਰ?
ਸੁਪਰਵਾਈਜ਼ਰ ਹਾਂ ਜੀ।
ਅੱਛਾ ਜੀ।
ਦੇ ਵਿੱਚ।
ਅੱਜ ਕੰਮ ਕਾਹਤੋਂ ਬੰਦ ਕੀਤਾ ਹੈ ਸਰ? ਲੋਕ ਖੱਜਲ ਹੋ ਰਹੇ ਨੇ।
ਸਰ, ਸਾਡੀ ਸੈਲਰੀ ਨਹੀਂ ਆਈ ਹੈਗੀ 2 ਮਹੀਨੇ ਤੋਂ ਤੇ ਨਾ ਹੀ ਕੋਈ ਸਾਡੀ ਸੁਣਵਾਈ ਹੋ ਰਹੀ ਹੈ। ਅਸੀਂ ਕੰਪਨੀ ਨੂੰ ਕਹਿੰਦੇ ਹਾਂ ਤੇ ਕੰਪਨੀ ਵੀ ਸਾਨੂੰ ਕੋਈ ਸਿੱਧਾ ਜਵਾਬ ਨਹੀਂ ਦੇ ਰਹੀ ਆ ਕਿ ਤੁਹਾਡੀ ਸੈਲਰੀ ਕਦੋਂ ਆਊਗੀ, ਕਦੋਂ ਨਹੀਂ। ਤੇ ਸੈਲਰੀ ਅਗਾਂਹ ਕੰਪਨੀ ਵੀ ਕੀ ਕਰੇ ਕਿ ਕੰਪਨੀ ਦੀ ਵੀ 1 ਸਾਲ ਤੋਂ ਪੇਮੈਂਟ ਨਹੀਂ ਹੋਈ ਸਾਡੀ ਕੰਪਨੀ ਦੀ। ਉਹ ਵੀ ਆਪਣੇ ਕੋਲੋਂ ਹੀ ਦੇਣ ਡਈ ਸੀ ਹੁਣ ਤੱਕ ਸੈਲਰੀ, ਪਰ ਹੁਣ ਉਹਦੇ ਵੀ ਹੱਥ ਖੜ੍ਹੇ ਆ ਤੇ ਤਾਂ ਕਰਕੇ ਹੁਣ ਸਾਡੇ ਵੀ ਹੱਥ ਹੁਣ ਖੜ੍ਹੇ ਆ, ਘਰ ਦਾ ਖਰਚਾ ਚਲਾਉਣਾ ਔਖਾ ਹੋ ਗਿਆ ਆ।
ਜੀ।
ਇਸ ਕਰਕੇ ਫਿਰ ਆਪਾਂ ਹੁਣ ਕਲਮ ਛੋੜ ਹੜਤਾਲ ਤੇ ਬੈਠੇ ਆ, ਪੂਰਾ ਸਾਰੇ ਸਟਾਫ ਬੈਠੇ ਆ ਫਰਦ ਕੇਂਦਰ ਪੂਰੇ ਪੰਜਾਬ ਦੇ।
ਆ ਦੇਖ ਸਕਦੇ ਹੋ ਤੁਸੀਂ, ਸਾਰਾ ਸਟਾਫ ਤਕਰੀਬਨ ਇੱਕੋ ਹੀ ਕਮਰੇ 'ਚ ਬੈਠਾ ਹੋਇਆ ਹੈ। ਔਰ ਇੱਥੇ ਬਿਹਤਰ ਗੱਲ ਇਹ ਹੈ ਕਿ ਇਹ ਛੁੱਟੀ ਕਰਕੇ ਘਰ ਨਹੀਂ ਬੈਠੇ, ਆਪਣੀ ਡਿਊਟੀ ਤੇ ਪਹੁੰਚੇ ਨੇ, ਪਰ ਕਿਉਂਕਿ ਹੱਕ ਦੀ ਕਮਾਈ ਦੀ ਗੱਲ ਹੈ, ਘਰ ਚਲਾਉਣ ਦੀ ਗੱਲ ਹੈ, ਇਸ ਕਰਕੇ ਸਾਰੇ ਵੀਰ ਆਪਣੀ ਜਗ੍ਹਾ ਬਿਲਕੁਲ ਠੀਕ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਸਰ।
ਮੇਰਾ ਨਾਮ ਤਜਿੰਦਰ ਸਿੰਘ ਵਾਲੀਆ ਜੀ।
ਸਰ, ਕੀ ਡੈਜ਼ਿਗਨੇਸ਼ਨ ਹੈ ਤੁਹਾਡੀ?
ਤੇ ਮੈਂ ਸਰ ਕੰਪਿਊਟਰ ਆਪਰੇਟਰ ਹਾਂ ਜੀ।
ਜੀ।
ਪਿਛਲੇ 16-17 ਸਾਲਾਂ ਤੋਂ ਕੰਮ ਕਰ ਰਿਹਾ ਜੀ ਇੱਥੇ।
ਜੀ।
ਤੇ ਹੁਣ ਸਰ ਪਿਛਲੇ ਦਿਨਾਂ ਤੋਂ ਕਾਫੀ ਪ੍ਰੋਬਲਮ ਆ ਰਹੀ ਸੈਲਰੀ ਦੀ, 5, 7, 8 ਮਹੀਨੇ ਹੋ ਗਏ ਨੇ।
ਜੀ।
ਸੈਲਰੀ ਨਾ ਮਾਤਰ ਹੀ ਕੋਈ 8000 8500 ਹੈਗੀ ਹੈ, ਉਹਨੂੰ ਵੀ ਦੇਣ 'ਚ ਹੁਣ ਸਰਕਾਰ ਅਸਮਰਥ ਹੈ ਜੀ। ਵੈਸੇ ਤਾਂ ਅਸੀਂ ਕੰਪਨੀ ਦੇ ਠੇਕੇਦਾਰ ਦੇ ਥਰੂ ਕੰਮ ਕਰ ਰਹੇ ਹਾਂ ਜੀ, CMS computer ਦੇ।
ਜੀ।
ਪਰ ਜੇ ਉਹਨਾਂ ਤੋਂ ਤਨਖਾਹ ਮੰਗੀਏ, ਉਹ ਕਹਿੰਦੇ ਨੇ ਵੀ ਸਾਡੀ ਪੇਮੈਂਟਾਂ ਰੁਕੀਆਂ ਨੇ, ਠੇਕਾ ਅੱਗੇ ਨਹੀਂ ਵੱਧ ਰਿਹਾ। ਅਤੇ ਜੇ ਸੁਸਾਇਟੀ ਕੋਲ ਜਾਂਦੇ ਹਾਂ ਤਾਂ ਉਹ ਆਪਣਾ ਠੇਕਾ ਆਪ ਕੰਪਨੀ 'ਤੇ ਭੰਨ ਦਿੰਦੇ ਆ, ਕੰਪਨੀ ਸੁਸਾਇਟੀ 'ਤੇ। ਅਤੇ ਸੈਲਰੀ ਸਾਡੀ ਸਰ ਤਿੰਨ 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 ਮਹੀਨਿਆਂ ਬਾਅਦ ਆਉਂਦੀ ਹੈ ਜੀ, ਉਹ ਵੀ ਇੱਕ ਮਹੀਨੇ ਦੀ। ਹੁਣ ਵੀ ਸਰ ਲਗਭਗ 2 ਮਹੀਨੇ ਹੋ ਗਏ ਜੀ, ਕਿਉਂਕਿ ਸੈਲਰੀ ਸਰ ਹੈ ਬਹੁਤ ਘੱਟ ਹੈ ਜੀ, ਉਹਦੇ ਨਾਲ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੈ ਜੀ।
ਹੁਣ ਕਿੰਨਾ ਚਿਰ ਹੋ ਗਿਆ ਜੀ ਨਹੀਂ ਆਈ? ਜੀ। ਜੀ।
ਅਤੇ ਪਲੱਸ ਫਿਰ ਸੁਣਵਾਈ ਵੀ ਕੋਈ ਨਹੀਂ। ਅਸੀਂ ਕਾਫੀ ਵਾਰ ਕਹਿ ਚੁੱਕੇ ਵੀ ਸੈਲਰੀ ਕੋਈ ਸਾਡੀ ਇਨਕਰੀਜ਼ ਕੀਤੀ ਜਾਵੇ, ਘੱਟੋ ਘੱਟ DC rate ਦਿੱਤਾ ਜਾਵੇ ਜਿਹਦੇ ਨਾਲ ਘਰ ਦਾ ਗੁਜ਼ਾਰਾ ਚੱਲ ਸਕੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ।
ਜੀ। ਜੀ। ਸੋ ਦੋਸਤੋ, ਬੜੀ ਹੈਰਾਨੀ ਦੀ ਗੱਲ ਹੈ, ਇੱਕ ਨਰੇਗਾ 'ਚ ਕੰਮ ਕਰਨ ਵਾਲੇ ਲੋਕਾਂ ਨੂੰ ਸਰਕਾਰੀ ਰੇਟ ਤੇ ਦਿਹਾੜੀ ਮਿਲ ਰਹੀ ਹੈ, ਤਕਰੀਬਨ 300 ਕੁਛ ਦੇ ਆਸ-ਪਾਸ ਹੋਏਗੀ, ਪਰ ਆਹ ਪੜ੍ਹੀ ਲਿਖੀ ਨੌਜਵਾਨ ਪੀੜ੍ਹੀ ਇੱਥੇ ਬੈਠੀ ਹੈ, ਕੰਪਿਊਟਰ ਆਪਰੇਟਰ ਨੇ, ਚੰਗੇ ਚੰਗੇ ਡਿਪਲੋਮੇ ਕੋਰਸ ਕਰਕੇ ਇੱਥੇ ਆਏ ਨੇ। ਬੜੀ ਸ਼ਰਮ ਦੀ ਗੱਲ ਹੈ ਕਿ ਅਸੀਂ ਇਹਨਾਂ ਨੂੰ DC rate ਤੇ ਵੀ ਵੇਜਿਸ ਜਿਹੜੀ ਹੈ, ਤਨਖਾਹ, ਉਹ ਨਹੀਂ ਦੇ ਸਕਦੇ। ਗੱਲਬਾਤ ਹੋਰ ਮੁਲਾਜ਼ਮਾਂ ਨਾਲ ਕਰਦੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਬੀਰ ਹੈ ਜੀ।
ਕੀ ਕਹਿਣਾ ਚਾਹੋਗੇ?
ਸਰ, ਇਹ ਜੇ ਕੋਈ ਇਸ਼ੂ ਕੰਪਨੀ ਦਾ ਜਾਂ ਸਾਡੀ ਜਿਹੜੀ ਕੰਪਨੀ ਜਿਹਦੇ ਥਰੂ ਸਾਨੂੰ ਸੈਲਰੀ ਮਿਲਦੀ ਹੈ, ਜੇ ਇਸ਼ੂ ਇਹਨਾਂ ਦਾ ਕੋਈ ਸਰਕਾਰ ਨਾਲ ਹੈਗਾ ਜਾਂ ਮਤਲਬ, ਪਰ ਇਹਦੇ ਵਿੱਚ ਆਪਰੇਟਰਾਂ ਨੂੰ ਤੰਗ ਨਾ ਕੀਤਾ ਜਾਵੇ ਨਾ ਸੈਲਰੀ ਲੈ ਕੇ।
ਜੀ।
ਉਹਨਾਂ ਨੂੰ ਤਾਂ ਪੇ ਕੀਤੀ ਜਾਵੇ ਉਹਨਾਂ ਦੀ ਤਨਖਾਹ,
ਜੀ।
ਜੋ ਵੀ ਉਹਨਾਂ ਨੇ ਡਿਸਾਈਡ ਕੀਤਾ ਹੋਇਆ, ਜਾਂ ਪੇਮੈਂਟ ਸਰਕਾਰ ਨਹੀਂ ਕਰਦੀ ਪਈ ਜਾਂ ਕੰਪਨੀ ਨੂੰ, ਪਰ ਕੰਪਨੀ ਉਹਨਾਂ ਦਾ ਆਪਸ 'ਚ ਕੋਈ ਜੋ ਵੀ ਹੈਗਾ, ਪਰ ਆਪਰੇਟਰਾਂ ਨੂੰ ਤਾਂ ਨਾ ਤੰਗ ਕੀਤਾ ਜਾਵੇ, ਕਿਉਂਕਿ ਸਰਕਾਰ ਨੂੰ ਵੀ ਸ਼ਾਇਦ ਕੋਈ ਫਰਕ ਨਹੀਂ ਪੈਂਦਾ।
ਜੀ।
CMS company ਦੇ ਵੀ ਬਹੁਤ ਪ੍ਰੋਜੈਕਟ ਹੋਣਗੇ ਸ਼ਾਇਦ, ਹੈ ਨਾ, ਉਹਨਾਂ ਨੂੰ ਇੰਨਾ ਫਰਕ ਨਹੀਂ ਪੈਂਦਾ, ਬਟ ਮਤਲਬ ਇੰਪਲਾਈਜ਼ ਨੂੰ ਤਾਂ ਸੈਲਰੀ ਮੁਹੱਈਆ ਕਰਾਉਣੀ ਚਾਹੀਦੀ ਜੋ ਵੀ ਉਹਨੂੰ ਮੰਥਲੀ ਜੋ ਵੀ ਪੇ ਕਰਦੇ ਆ।
ਜੀ। ਬਹੁਤ ਜ਼ਰੂਰੀ ਗੱਲ ਕਹੀ ਹੈ ਕਿ ਸ਼ਾਇਦ ਸਰਕਾਰ ਨੂੰ ਕੋਈ ਫਰਕ ਨਾ ਪਵੇ, ਕੰਪਨੀ ਨੂੰ ਕੋਈ ਫਰਕ ਨਾ ਪਵੇ, ਪਰ ਆਹ ਜਿਹੜੇ 10-10 12-12 ਘੰਟੇ ਡਿਊਟੀ ਕਰਦੇ ਨੇ, ਇਹਨਾਂ ਦੇ ਘਰ ਜਿਹੜੇ ਆ ਉਸੇ ਹੀ 7-8 ਹਜ਼ਾਰ ਦੇ ਨਾਲ ਚੱਲਦੇ ਨੇ। ਬੜੀ ਮੁਸ਼ਕਲ ਦੀ ਗੱਲ ਹੈ। ਕੰਪਨੀ ਤੇ ਸਰਕਾਰ ਦੋਨਾਂ ਨੂੰ ਸੋਚਣ ਦੀ ਜ਼ਰੂਰਤ ਹੈ। ਸਾਡੇ ਕੋਲ ਇੱਥੇ ਕੁਝ ਭੈਣਾਂ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਸੰਗੀਤਾ।
ਕਦੋਂ ਤੋਂ ਕੰਮ ਕਰ ਰਹੇ ਹੋ?
ਕਰੀਬ 10-12 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਜੀ।
ਅਸੀਂ ਡਾਟਾ ਐਂਟਰੀ ਦਾ ਸ਼ੁਰੂ ਤੋਂ ਕੰਮ ਕੀਤਾ ਹੈ।
ਜੀ।
ਜਦੋਂ ਕੰਮ ਸਾਰਾ ਖਤਮ ਹੋ ਗਿਆ ਕਰਕੇ ਕਿਸੇ ਹੋਰ ਆਪਰੇਟਰ ਨੂੰ ਬਿਠਾ ਕੇ ਕੰਮ ਈਜ਼ੀ ਜਮ੍ਹਾਂਬੰਦੀ ਸ਼ੁਰੂ ਕਰਾਇਆ। ਸਾਡੀਆਂ ਸੈਲਰੀਆਂ 7-8 ਮਹੀਨੇ ਤੋਂ ਨਹੀਂ ਦਿੱਤੀ ਜਾ ਰਹੀ ਹੈ।
ਜੀ।
ਹੁਣ ਵੀ 2 ਮਹੀਨੇ ਹੋ ਗਏ ਸਾਨੂੰ ਸੈਲਰੀ ਨਹੀਂ ਦਿੱਤੀ ਜਾ ਰਹੀ। ਸਾਡਾ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋ ਰਿਹਾ।
ਜੀ।
ਸਾਡੇ ਛੋਟੇ ਛੋਟੇ ਬੱਚੇ ਨੇ, ਉਹਨਾਂ ਦੀਆਂ ਫੀਸਾਂ ਦੇਣੀਆਂ ਹੁੰਦੀਆਂ ਨੇ। 7-8 ਹਜ਼ਾਰ 'ਚ ਕੁਛ ਨਹੀਂ ਬਣਦਾ ਹੈਗਾ।
ਜੀ।
ਨਾ ਸਾਨੂੰ DC rate ਦਿੱਤਾ ਜਾ ਰਿਹਾ।
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਕੀ ਨਾਮ ਹੈ?
ਸੁਚਨੀਤ।
ਹਾਂਜੀ?
ਸੁਚਨੀਤ ਮਾ।
ਹਾਂਜੀ, ਕੀ ਕਹਿਣਾ ਚਾਹੋਗੇ ਮੈਮ?
ਸਰ, ਮੈਂ ਇਹ ਕਹਿਣਾ ਚਾਹੁੰਦੀ ਕਿ ਮੈਂ 5 ਸਾਲ ਤੋਂ ਇੱਥੇ ਕੰਮ ਕਰ ਰਹੀ ਹਾਂ ਤੇ ਸੈਲਰੀ ਕੁਛ ਮਹੀਨਿਆਂ ਤੋਂ ਟਾਈਮ ਸਿਰ ਨਹੀਂ ਆਉਂਦੀ ਤੇ ਇੰਨੀ ਦੂਰੋਂ ਆਉਣਾ ਵੀ ਹੁੰਦਾ, ਆਟੋ ਦਾ ਕਿਰਾਇਆ ਹੋ ਗਿਆ, ਤੇਲ ਦਾ ਖਰਚਾ ਹੋ ਗਿਆ, ਜਿੱਦਾਂ ਉਹ ਵੀ ਲਗਾਉਣਾ ਹੁੰਦਾ ਅਸੀਂ ਤੇ ਕੰਮ ਤੇ ਕੰਮ ਕਰਾਉਣਾ ਜਿੱਦਾਂ ਉਹਨਾਂ ਨੇ।
ਮੁਸ਼ਕਲ ਹੋ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਹਾਡਾ ਕੀ ਨਾਮ ਹੈ?
ਜੋਤੀ ਸਰ।
ਕਿੱਥੋਂ ਆਉਂਦੇ ਹੋ ਤੁਸੀਂ?
ਸਰ, ਮੈਂ ਲੋਕਲ ਹੀ ਹਾਂ, ਜਲੰਧਰ ਤੋਂ।
ਅੱਛਾ ਜੀ, ਕਦੋਂ ਤੋਂ ਕੰਮ ਕਰ ਰਹੇ ਹੋ?
ਸਰ, ਮੈਨੂੰ 7 ਸਾਲ ਹੋ ਗਏ ਇੱਥੇ ਕੰਮ ਕਰਦੇ।
ਅੱਛਾ ਜੀ, ਕਿੰਨੀ ਤਨਖਾਹ ਹੈ ਤੁਹਾਡੀ?
ਸਰ, ਸਿੰਕ ਆਪਰੇਟਰ ਸਰ ਨਹੀਂ 8500।
8500 ਤੋਂ। ਔਰ ਕਿੰਨੇ ਮਹੀਨੇ ਹੋ ਗਏ ਨਹੀਂ ਮਿਲੀ?
ਕਾਫੀ ਸਰ, 2-3 ਮਹੀਨੇ ਹੋ ਗਏ, ਮਤਲਬ ਸੈਲਰੀ ਨਹੀਂ ਆ ਰਹੀ ਪਿੱਛੋਂ।
ਜੀ।
ਇੱਕ ਕਿਸਮ ਦਾ ਜਿੱਦਾਂ ਮਤਲਬ ਇਹੀ ਲਗਾਇਆ ਜਾ ਸਕਦਾ ਕਿ ਫਿਊਚਰ ਬ੍ਰਾਈਟ ਨਹੀਂ ਹੈਗਾ ਸਾਡਾ। ਜੇ ਅਸੀਂ ਯੰਗ ਜਨਰੇਸ਼ਨ ਦੇ ਹਾਂ, ਚਲੋ ਜਿੱਦਾਂ ਵੀ ਅਸੀਂ ਇੱਕ ਕੰਮ ਦੀ ਬੇਸ ਤੇ ਆਏ ਹਾਂ ਘਰੋਂ, ਗਾਂਹ ਸਾਨੂੰ ਫਿਊਚਰ ਦਾ ਵੀ ਪਤਾ ਲੱਗੇ। ਕੰਪਨੀ ਨੂੰ ਪੁੱਛੋ, ਕੰਪਨੀ ਕਹਿੰਦੀ ਟੈਂਡਰ ਨਹੀਂ ਵਧਿਆ। ਜੇ ਸਰਕਾਰ ਕੋਲ ਅਪੀਲ ਕਰਨੀ ਹੈ, ਸਰਕਾਰ ਕੁਝ ਬੋਲਦੀ ਨਹੀਂ।
ਜੀ।
ਸਾਨੂੰ ਜੇ ਤਾਂ ਸਰਕਾਰ ਕਹਿੰਦੀ ਕਿ ਬੱਚਿਆਂ ਦਾ ਫਿਊਚਰ ਹੈ, ਫਿਰ ਬੱਚਿਆਂ ਦੇ ਫਿਊਚਰ ਬਾਰੇ ਦੱਸੋ ਕਿ ਬੱਚਿਆਂ ਦਾ ਫਿਊਚਰ ਕਿੱਥੇ ਹੈ।
ਜੀ।
ਮੇਨ ਜੇ ਅਸੀਂ ਫਰਦ ਕਹਿੰਦੇ ਤਾਂ ਸਟਾਫ ਲਗਾਈਏ ਤੇ ਅਸੀਂ ਸਾਰੀ ਜਨਰੇਸ਼ਨ ਦੇ ਆ, ਸਾਰੇ ਤੇ ਸਰ, ਅਸੀਂ ਹੁਣ ਆਉਣ ਵਾਲੇ ਟਾਈਮ 'ਚ ਅਸੀਂ ਇਹੀ ਕਵਾਂਗੇ, ਅਸੀਂ ਸਿਰਫ 8-8 ਹਜ਼ਾਰ ਨੂੰ ਹੀ ਰੋਂਦੇ ਪਏ ਹਾਂ, ਸਾਡੀ ਉਹੀ ਟਾਈਮ ਸਿਰ ਨਹੀਂ ਪਾਈ ਜਾ ਰਹੀ। ਅੱਗੋਂ ਆਉਣ ਵਾਲਾ ਟਾਈਮ ਇੱਦਾਂ ਦਾ ਕਿ ਬਾਹਰ ਅਸੀਂ ਜੇ ਕਿਤੇ ਪ੍ਰਾਈਵੇਟ ਜੋਬ ਵੀ ਕਰੀਏ ਨਾ, ਉੱਥੇ ਸਿਰਫ ਸਟਾਰਟਿੰਗ 10-12 ਮਿਲ ਜਾਂਦੀ ਹੈ।
ਜੀ।
ਜੇ ਅਸੀਂ ਸਰਕਾਰ ਦੀ ਹੈਲਪ ਕਰ ਰਹੇ ਹਾਂ, ਜੇ ਡਾਟਾ ਐਂਟਰੀ ਆਪਰੇਟਰ ਕਰ ਰਹੇ ਹਾਂ, ਸਰਕਾਰੀ ਕੰਮ ਕਰ ਰਹੇ ਹਾਂ ਨਾ, ਤੇ ਸਰਕਾਰ ਸਾਡੇ ਕੋਲ ਕੰਮ ਪੂਰਾ ਲੈਂਦੀ ਨਾ, ਤੇ ਸਰਕਾਰ ਨੂੰ ਫਰਜ਼ ਵੀ ਬਣਦਾ ਕਿ ਸਾਨੂੰ ਪਿੱਛੋਂ ਕਲੀਅਰ ਕੀਤਾ ਜਾਏ ਸਟਾਫ ਨੂੰ ਕਿ ਕਿਹੜੇ ਟਾਈਮ ਤੁਹਾਡੀ ਸੈਲਰੀ ਆਏਗੀ ਜਾਂ ਸਰਕਾਰ ਦੇ ਹੱਥ ਹੈ ਨਹੀਂ ਹੈ, ਸਾਨੂੰ ਕਲੀਅਰ ਕੀਤਾ ਜਾਏ। ਨਾ ਤਾਂ ਸਾਨੂੰ ਦੱਸਿਆ ਜਾ ਰਿਹਾ ਤੁਹਾਡਾ ਟੈਂਡਰ ਵਧਿਆ ਕਿ ਨਹੀਂ, ਕਿਉਂਕਿ ਬੰਦਾ ਇੱਥੇ ਇੱਦਾਂ ਫਸਿਆ ਹੋਇਆ ਨਾ ਕਿ ਗਾਂਹ ਕਿਤੇ ਕੰਮ ਦੀ ਅਪੀਲ ਵੀ ਨਹੀਂ ਕਰ ਪਾ ਰਿਹਾ।
ਜੀ।
ਕਿ ਜੇ ਅਸੀਂ ਛੱਡਦੇ ਵੀ ਆ, ਸਾਨੂੰ ਵੀ ਹੁੰਦਾ ਕਿ ਅਸੀਂ 2 ਮਹੀਨੇ ਇੱਥੇ ਲਗਾਏ ਆ, ਤੇ ਉਹਦੀ ਸੈਲਰੀ ਲੈ ਕੇ ਛੱਡਾਂਗੇ।
ਜੀ।
ਤੇ ਜੇ ਅਸੀਂ ਛੱਡਦੇ ਵੀ ਆ ਗਾਂਹ, ਤੇ ਸਰ ਕਿਸੇ ਨੇ ਸਾਡੇ ਵਾਸਤੇ ਜੋਬ ਲੈ ਕੇ ਤੇ ਰੱਖੀ ਨਹੀਂ ਹੋਈ।
ਜੀ।
ਤੇ ਅਸੀਂ ਜਾਵਾਂਗੇ, ਮਹੀਨਾ 2 ਮਹੀਨਾ ਘਰ ਵਿਹਲੇ ਬੈਠੇ ਰਹੀਏ ਫਿਰ?
ਜੀ।
ਸਰਕਾਰ ਕੀ ਕਰਦੀ ਪਈ ਹੈ? ਸਰਕਾਰ ਸਿਰਫ ਵੋਟਾਂ ਲੈਣ ਆਂਦੀ, ਉਦੋਂ ਕਹਿ ਛੱਡਦੀ, ਹਾਂ ਅਸੀਂ ਕੰਮ ਪੱਕੇ ਕਰ ਦਾਂਗੇ। ਕਿਸ ਬੇਸ ਤੇ ਪੱਕੇ ਕਰ ਰਹੇ ਆ? ਜੇ ਤਾਂ ਮੁਲਾਜ਼ਮ ਜਿਹੜੇ ਲੱਗੇ ਸੀ ਉਹਨਾਂ ਦਾ ਕੰਮ ਖੋਹ ਕੇ ਸਾਡੀ ਸੀਟਾਂ ਤੇ ਲੋਕਾਂ ਨੂੰ ਬਿਠਾ ਕੇ ਪੱਕੇ ਕਰ ਰਹੇ, ਤੇ ਆ ਪੱਕੇ ਕਰ ਰਹੇ ਨੇ। ਇਹੋ ਜਿਹੀ ਸਰਕਾਰ ਨੂੰ ਕੀ ਕਰਨਾ? ਆਉਣ ਵਾਲੇ ਟਾਈਮ 'ਚ ਜਿੱਥੋਂ ਤੱਕ ਮੈਨੂੰ ਲੱਗਦਾ ਯੰਗ ਜਨਰੇਸ਼ਨ ਨੇ ਤੇ ਵੋਟਾਂ ਪਾਣੀਆਂ ਬੰਦ ਕਰ ਦੇਣੀਆਂ।
ਬਿਲਕੁਲ।
ਇਹੋ ਜਿਹੀ ਸਰਕਾਰ ਬਣਾਉਣੀ ਬੰਦ ਕਰ ਦੇਣਗੇ ਜਿਸ ਹਿਸਾਬ ਨਾਲ ਲੱਗੇ ਹੋਏ ਨੇ। ਬਹੁਤ ਬਹੁਤ ਸਰ ਗਲਤ ਹੋ ਰਿਹਾ। ਆਉਣ ਵਾਲੇ ਟਾਈਮ ਦੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਦੇਖੋ। ਭਗਵੰਤ ਮਾਨ ਨੂੰ ਮੈਂ ਇੱਕੋ ਅਪੀਲ ਕਰਨੀ ਹੈ, ਜੇ ਤੁਸੀਂ ਕਿਸੇ ਮੰਗ ਦੀ ਇੱਕ ਜ਼ੁਬਾਨ ਕੱਢੀ ਨਾ, ਤਾਂ ਉਸ ਖੜੇ ਰਹੋ। ਜੇ ਤੁਹਾਨੂੰ ਪਤਾ ਹੈ ਕਿ ਜੇ ਕੋਈ ਮੁਲਾਜ਼ਮ ਖੱਜਲ ਹੋ ਰਹੇ ਨੇ ਤਾਂ ਉਹਨਾਂ ਪਿੱਛੇ ਕੋਈ ਦੇਖੋ। ਅਸੀਂ ਵੀ ਤੁਹਾਨੂੰ ਹੀ, ਅਸੀਂ ਵੀ ਵੋਟਾਂ ਪਾਈਆਂ ਹੋਈਆਂ, ਅਸੀਂ ਵੀ ਤੁਹਾਡੇ ਕੁਛ ਲੱਗਦੇ ਹੀ ਹਾਂ। ਤੁਸੀਂ ਇਹ ਕਹਿ ਦਿੰਦੇ ਹੋ ਅੱਗੋਂ ਕਿ ਤੁਸੀਂ ਸਰਕਾਰ ਦੇ ਅੰਡਰ ਨਹੀਂ ਆਉਂਦੇ, ਤੁਸੀਂ ਡੀਸੀ ਦੇ ਅੰਡਰ ਨਹੀਂ ਆਉਂਦੇ। ਕੰਪਨੀ ਤਾਂ ਸਰਕਾਰ ਕੋਲ ਠੇਕਾ ਲੈਂਦੀ, ਸਰਕਾਰ ਅਪੀਲ ਤੇ ਦਿੰਦੀ ਠੇਕਾ ਤਾਂ ਹੀ ਕੰਪਨੀ ਲੈਂਦੀ। ਤੇ ਜਾਂ ਤਾਂ ਸਰਕਾਰ ਉਹਨਾਂ ਨੂੰ ਕਲੀਅਰ ਕਰਨ, ਜਾਂ ਤਾਂ ਸਾਨੂੰ ਕਲੀਅਰ ਕਰਨ, ਅਸੀਂ ਵੀ ਅੱਗੋਂ ਆਪਣਾ ਫਿਊਚਰ ਦੇਖੀਏ।
ਸਰ, ਇੱਕੋ ਹੀ ਅਪੀਲ ਹੈ, ਸਰਕਾਰ ਦੇ ਅੱਗੇ ਵੀ ਇੱਕੋ ਅਪੀਲ ਹੈ, ਟਾਈਮ ਨਾਲ ਸਾਡੀਆਂ ਸੈਲਰੀਆਂ ਪਾਈਆਂ ਜਾਣ, ਇੱਕ ਕਲੀਅਰ ਦੱਸਿਆ ਜਾਏ ਸਾਡਾ ਟੈਂਡਰ ਵਧਿਆ ਨਹੀਂ ਵਧਿਆ, ਸਾਡੀ ਕੰਪਨੀ ਦਾ ਕੀ ਬਣਨਾ ਤੇ ਕੀ ਨਹੀਂ ਬਣਨਾ। ਬਸ ਸਰ, ਮੇਰੀ ਇੱਕੋ ਹੀ ਮੰਗ ਹੈ।
ਸੋ ਦੋਸਤੋ, ਤੁਸੀਂ ਦੇਖਿਆ ਕਿ ਜਲੰਧਰ ਫਰਦ ਕੇਂਦਰ ਦਾ ਅੱਜ ਦਾ ਹਾਲ ਕੀ ਹੈ। ਲੋਕ ਤਾਂ ਖੱਜਲ ਹੋ ਹੀ ਰਹੇ ਨੇ, ਪਰ ਨਾਲ ਦੀ ਨਾਲ ਅੱਜ ਜੋ ਮੇਰੇ ਪਿੱਛੇ ਬੈਠੇ ਮੇਰੇ ਭੈਣ ਭਰਾਵਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਜ਼ਿਆਦਾ ਖੱਜਲ ਹੋ ਰਹੇ ਨੇ। ਪਹਿਲੀ ਗੱਲ ਤਾਂ ਅੱਜ ਦਾ ਜੋ ਸਮਾਂ ਚੱਲ ਰਿਹਾ, ਜੋ ਮਾਹੌਲ ਚੱਲ ਰਿਹਾ ਹੈ, ਉਹਦੇ ਵਿੱਚ 8-9 ਹਜ਼ਾਰ ਦੇ ਨਾਲ ਕੁਝ ਬਣਦਾ ਨਹੀਂ। ਇਹ ਵੀ ਸਰਕਾਰਾਂ ਦੀ ਨਲਾਇਕੀ ਕਰਕੇ ਹੈ। ਉੱਤੋਂ ਜੇ ਇਹਨਾਂ ਨੂੰ 8-9 ਹਜ਼ਾਰ ਤਨਖਾਹ ਮਿਲਦੀ ਵੀ ਹੈ ਤੇ ਉਹ ਵੀ ਟਾਈਮ ਸਿਰ ਨਹੀਂ ਮਿਲਦੀ। ਮਾਣਯੋਗ ਭਗਵੰਤ ਮਾਨ ਸਾਹਿਬ, ਜ਼ਰਾ 8000 ਦੇ ਨਾਲ ਆਪਣਾ ਘਰ ਚਲਾ ਕੇ ਦਿਖਾਓ। ਮੈਨੂੰ ਲੱਗਦਾ ਤੁਹਾਡਾ ਇੱਕ ਦਿਹਾੜੀ ਦਾ 8 ਲੱਖ ਦਾ ਖਰਚਾ ਹੋਣਾ ਹੈ। ਇਸ ਲਈ ਇਹਨਾਂ ਮਜਬੂਰ ਲੋਕਾਂ ਦੀ, ਇਹਨਾਂ ਤੁਹਾਡੇ ਆਮ ਲੋਕਾਂ ਲਈ, ਜਿਨ੍ਹਾਂ ਦੀ ਤੁਸੀਂ ਸਰਕਾਰ ਕਹਿੰਦੇ ਹੋ ਨਾ, ਆਮ ਲੋਕਾਂ ਦੀ ਸਰਕਾਰ ਹੈ, ਉਹਨਾਂ ਲਈ ਇਹ ਲੋਕ ਕੰਮ ਕਰਦੇ ਨੇ। ਜ਼ਰਾ ਇਹਨਾਂ ਵੱਲ ਝਾਤੀ ਮਾਰੋ। ਜੇ ਤੁਸੀਂ ਕੁਝ ਹੋਰ ਨਹੀਂ ਕਰ ਸਕਦੇ, ਘੱਟੋ ਘੱਟ ਜੋ ਸਰਕਾਰੀ ਰੇਟ ਹੈ, ਡੀਸੀ ਰੇਟ ਹੈ, ਕੰਪਨੀ ਦੇ ਨਾਲ ਸਲਾਹ ਕਰਕੇ ਇੰਨਾ ਤਾਂ ਤੁਸੀਂ ਕਰ ਹੀ ਸਕਦੇ ਹੋ। ਇਸ ਗੱਲ ਤੋਂ ਬਚੋ ਨਾ। ਇਹ ਉਹੀ ਆਮ ਲੋਕ ਨੇ ਜਿਹੜੇ ਤੁਹਾਡੇ ਲਈ ਖੜੇ ਸਨ। ਇਹਨਾਂ ਲੋਕਾਂ ਦੀ ਬਦੌਲਤ ਤੁਹਾਨੂੰ 92 ਥੰਮ ਮਿਲੇ ਸੀਗੇ ਵਿਧਾਨ ਸਭਾ 'ਚ ਜਾਣ ਲਈ। ਇਹ ਉਹੀ ਆਮ ਲੋਕ ਨੇ, ਤੁਹਾਡੇ ਲਈ ਖੜੇ ਨੇ। ਇਹਨਾਂ ਦੀ ਫਰਿਆਦ ਸੁਣੋ, ਇਹਨਾਂ ਦੀਆਂ ਮੰਗਾਂ ਸੁਣੋ। ਕੋਈ ਜਾਇਜ਼ ਨਜਾਇਜ਼ ਗੱਲ ਨਹੀਂ ਕਰ ਰਹੇ, ਇਹ ਬਿਲਕੁਲ ਜਾਇਜ਼ ਕਰ ਰਹੇ ਨੇ। ਆ ਸਾਡੀਆਂ ਭੈਣਾਂ ਘਰਾਂ ਵਿੱਚੋਂ ਨਿਕਲ ਕੇ ਆਉਂਦੀਆਂ ਨੇ ਤੇ ਰੋਜ਼ੀ ਰੋਟੀ ਦੀ ਖਾਤਰ, ਇੱਕ ਕੰਮ ਦੀ ਖਾਤਰ, ਤਨਖਾਹ ਦੀ ਖਾਤਰ। ਜੇ ਤੁਸੀਂ ਇਹਨਾਂ ਦੀ ਵੀ ਕਦਰ ਨਹੀਂ ਕਰ ਸਕਦੇ ਤਾਂ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਹਿਤੈਸ਼ੀ ਹੋਏ ਹੀ ਨਹੀਂ। ਪਹਿਲਾਂ ਕਾਂਗਰਸ ਨੇ ਨਹੀਂ ਸੁਣੀ, ਤੁਸੀਂ ਕਹਿੰਦੇ ਸੀ ਜੀ ਅਸੀਂ ਬਾਕੀ ਪਾਰਟੀਆਂ ਨਾਲੋਂ ਅਲੱਗ ਹਾਂ, ਤੇ ਅੱਜ ਆਮ ਆਦਮੀ ਪਾਰਟੀ ਜੋ ਆਮ ਲੋਕਾਂ ਦੀ ਸਰਕਾਰ ਕਹਾਉਂਦੀ ਹੈ, ਫਿਰ ਆਮ ਲੋਕਾਂ ਦੇ ਬਣ ਕੇ ਦਿਖਾਓ। ਇਹਨਾਂ ਨੂੰ ਇਹਨਾਂ ਦੇ ਬਣਦੇ ਹੱਕ ਦਿਓ, ਇਹਨਾਂ ਦੀਆਂ ਬਣਦੀਆਂ ਤਨਖਾਹਾਂ ਦਿਓ। ਫਿਰ ਮੈਨੂੰ ਲੱਗਦਾ ਹੈ ਕਿ ਪੂਰੇ ਪੰਜਾਬ ਦਾ ਹਰ ਇੱਕ ਆਮ ਆਦਮੀ ਇਹ ਜ਼ਰੂਰ ਕਹੇਗਾ ਵੀ ਵਾਹ ਬਈ ਮਾਨਾ, ਜੇ ਤੂੰ ਬਣਿਆ ਸੀ ਤੇ ਤੂੰ ਵਾਕਈ ਲੋਕਾਂ ਦੀਆਂ ਮੰਗਾਂ ਸੁਣੀਆਂ, ਲੋਕਾਂ ਦੀਆਂ ਮੁਸੀਬਤਾਂ ਦੇਖੀਆਂ ਤੇ ਉਹਨਾਂ ਨੂੰ ਹੱਲ ਕੀਤਾ। ਮੈਂ ਅੰਤ ਵਿੱਚ ਫਿਰ ਇੱਕ ਵਾਰ ਕਹਿਣਾ ਚਾਹਾਂਗਾ, ਮੁੱਖ ਮੰਤਰੀ ਸਾਹਿਬ, 8-9 ਹਜ਼ਾਰ ਦੇ ਨਾਲ ਘਰ ਚਲਾਉਣਾ ਬੜਾ ਮੁਸ਼ਕਲ ਹੈ। ਕੰਪਨੀ ਨਾਲ ਗੱਲਬਾਤ ਕਰਕੇ ਪਹਿਲਾਂ ਇਹਨਾਂ ਦੇ ਡੀਸੀ ਰੇਟ ਦੇ ਮੁਤਾਬਕ ਤਨਖਾਹਾਂ ਬਣਵਾਓ ਤੇ ਕਿਰਪਾ ਕਰਕੇ ਇਹਨਾਂ ਦੀਆਂ ਤਨਖਾਹਾਂ ਇਹਨਾਂ ਦੇ ਖਾਤਿਆਂ 'ਚ ਪਵਾਓ, ਤਾਂ ਜੋ ਇਹ ਕੰਮ ਕਰਨ ਤੇ ਜੋ ਆਮ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਮੀਂਹ ਦਾ ਸਮਾਂ ਹੈ, ਬਾਹਰ ਮੀਂਹ ਪੈ ਰਿਹਾ ਹੈ, ਲੋਕ ਟੈਂਪੂਆਂ ਉੱਤੇ, ਸਾਈਕਲਾਂ ਉੱਤੇ ਆਪਣੀਆਂ ਫਰਦਾਂ ਕਢਾਉਣ ਆ ਰਹੇ ਨੇ, ਤੰਗ ਹੋ ਰਹੇ ਨੇ, ਉਹਨਾਂ ਦੀ ਮੁਸ਼ਕਲ ਦਾ ਹੱਲ ਹੋ ਸਕੇ। ਸੋ ਕਿਰਪਾ ਕਰੋ ਮੁੱਖ ਮੰਤਰੀ ਸਾਹਿਬ, ਇਹਨਾਂ ਦੀਆਂ ਬੇਨਤੀਆਂ ਪ੍ਰਵਾਨ ਕਰੋ ਤੇ ਇਹਨਾਂ ਦੀਆਂ ਤਨਖਾਹਾਂ ਇਹਨਾਂ ਦੇ ਖਾਤਿਆਂ 'ਚ ਪਾਓ। ਬਹੁਤ ਬਹੁਤ ਧੰਨਵਾਦ।